ਕਣ ਕਹੀਂ ਬੀਜੀ ਆਹੀਂ ਤੇ ਆਪਣੇ ਪੈਸੇ ਦੇ ਕੇ ਉਹਦੇ ਕੋ ਸਰਪੰਚ ਕੋ ਗਹਿਣੇ ਲਈ ਹੈ ਜੀ ਬਾਬੀ ਕਿਨੇ ਪੈਸੇ ਦਿੱਤੇ ਤੁਸੀਂ ਅਸੀਂ 520000 ਦਿੱਤਾ ਸੀ ਪੰਜਾਬ ਸਿੱਖਿਆ ਵਿਕਾਸ ਬੋਰਡ ਦੀ 232/4107 ਕਨਾਲ ਥਾਂ ਜਿਹੜਾ ਜੀ ਉਹ ਪੰਜਾਬ ਸਿੱਖਿਆ ਵਿਕਾਸ ਬੋਰਡ ਦੇ ਨਾਂ ਤੇ ਜਿਹਦੇ ਤੇ ਨਜਾਇਜ਼ ਕਬਜ਼ਾ ਇਹ ਪਤਾ ਨਹੀਂ ਉਹ ਕਿਸ ਤਰੀਕੇ ਨਾਲ ਕੋਈ ਫਰੋਰ ਕਰਕੇ ਤੇ ਲਾਗੇ ਗਵਾਂਡੀਆਂ ਨੂੰ ਗਹਿਣੇ ਦਿੱਤੀ ਆ ਉਸ ਕਾਮ ਜਾਂ ਬਣਾਇਆ ਹੁੰਦਾ ਉਹ ਕਿਦਾਂ ਬਣਾਇਆ ਕਿਦਾਂ ਨਹੀਂ ਬਣਾਇਆ ਨਜਾਇਜ਼ ਕਬਜ਼ਾ ਹੈ ਕੀ ਭਾਵੇਂ ਹੁਣੇ ਹੀ ਛਡਾਲਣ ਸਾਡੇ ਕੋ ਸਾਡੇ ਪੈਸੇ ਉਹਦੇ ਕੋ ਵਾਪਸ ਕਰਵਾ ਦਮ ਤੇ ਭਾਵੇਂ ਜ਼ਮੀਨ ਹੁਣੇ ਹੀ ਛਡਣ ਅਸੀਂ ਛਡਣ ਨੂੰ ਤਿਆਰ ਨਹੀਂ ਅਸੀਂ ਕਿਹੜਾ ਕਬਜ਼ਾ ਕੀਤਾ ਪਿੰਡ ਵਾਸੀਆਂ ਵੱਲੋਂ ਕੋਈ ਇਲਜ਼ਾਮ ਨਹੀਂਗਾ ਨਾ ਹੀ ਕੋਈ ਇਸਤੇ ਨਜਾਇਜ਼ ਕਬਜ਼ਾ ਵਾ ਇੱਕ ਬੰਦਾ ਸਰਪੰਚੀ ਹਰ ਚੁੱਕਾ ਵਾ ਉਹਦੇ ਕਾਰਨ ਉਹ ਆਪਣੀ ਏੜ ਕੱਢਣ ਲਈ ਵੋਟੇ ਸੱਚੇ ਇਲਜ਼ਾਮ ਲਾ ਰਿਆ ਵਾ ਕਿ ਲੋਨ ਜਾ ਕੇ ਪੁੱਛ ਲੋ ਇਲਜ਼ਾਮ ਤਾਂ ਸਭ ਜਿਹੜਾ ਰਹੇ ਆ ਵੋਟਾਂ ਪਈਆਂ ਨਹੀਂ ਆ ਵੋਟਾਂ ਤਾਂ ਹਰ ਗਏ ਨੇ ਤੋ ਐਵੇਂ ਕੋਈ ਨਾ ਕੋਈ ਨਵਾਂ ਚਾਰਮਿੰਗ ਹੋ ਗਏ ਸਤ ਪੰਜ ਮਰੇ ਹੋਇ ਤਾ ਨਾ ਮੈਂ ਤਾਂ ਨਵਾਂ ਇਲਜ਼ਾਮ ਲੰਪਿਆ ਪੰਜਾਬ ਸਿੱਖਿਆ ਵਿਭਾਗ ਵਿਕਾਸ ਬੋਰਡ ਇਹ ਥਾਂ ਆ ਰਿਹਾ ਨਜਾਇਜ਼ ਕਬਜ਼ੇ ਕਰਨ ਬਾਰੇ ਇਹ ਬਸਨ ਸਿੰਘ ਹੋਣਾ ਤੇ ਕੁਦੀ ਸਿੰਘ ਹੋਣਾ ਨਾ ਬਿਲੋਂ ਆਈ ਰਹੀ ਸੀ ਸ਼ਿਆ ਬੀਰ ਸਿੰਘ ਜੀ ਕਿਹੜਾ ਪਿੰਡ ਹੈ ਹਰਬਰਵਾਲ ਕਲਾਂ ਕੀ ਮਾਮਲਾ ਹੈ ਜਿਹੜਾ ਜ਼ਮੀਨ ਦਾ ਜਿਹੜਾ ਚੱਲ ਰਿਹਾ ਹੈ ਜ਼ਮੀਨ ਦਾ ਕੋਈ ਮਾਮਲਾ ਨਹੀਂ ਜੀ ਵੈਸੇ ਵੀ ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਇਹ ਜਾਣੇ ਸਰਪੰਚ ਜਿਹੜਾ ਮੌਜੂਦਾ ਸਰਪੰਚ ਵੀ ਹੁਣ ਜੀ ਸੁਨਦਰ ਸਿੰਘ ਬਿੱਲਾ ਸਿੱਖਿਆ ਉਹ ਭਾਗ ਵਾਲੇ ਤੇ ਘਰ ਹੀ ਆਏ ਨੇ ਉਹ ਕੀ ਕਹਿ ਰਹੇ ਤਾਂ ਉਹ ਤੇ ਇਹੋ ਪੁੱਛ ਰਿਹਾ ਜੀ ਵੀ ਜ਼ਮੀਨ ਮਤਲਬ ਕਿਹਦੀ ਹੈ ਮਤਲਬ ਤੇ ਅਸੀਂ ਕਣਕ ਕਿੰਨੇ ਬੀਜੀ ਆ ਤੇ ਅਸੀਂ ਆਨੇ ਵੀ ਮੈਂ ਲਖਬੀਰ ਸਿੰਘ ਆ ਕਣਕ ਅਸੀਂ ਬੀਜੀ ਆ ਅਸੀਂ ਤੇ ਆਪਣੇ ਪੈਸੇ ਦੇ ਕੇ ਉਹਦੇ ਕੋਲ ਸਰਪੰਚ ਕੋ ਗਹਿਣੇ ਲਈ ਹੈ ਜੀ ਬਾਕੀ ਕਿੰਨੇ ਪੈਸੇ ਦਿੱਤੇ ਤੁਸੀਂ ਅਸੀਂ 520000 ਦਿੱਤਾ ਜੀ ਪਰ ਅੰਕਲ ਜੀ ਬੇਨਤੀ ਇਹਦਾ ਵੀ ਇਹਦਾ ਜਿਹੜਾ ਮਾਲਕ ਹੈ ਉਹ ਸਿਖਿਆ ਉਹ ਭਾ ਗਿਆ। ਹਾਂਜੀ ਹਾਂਜੀ। ਕਿ ਸਰਪੰਚ ਕਿਦਾਂ ਮਦਦ ਕਰ ਗਿਆ? ਇਹ ਪਿੰਚਾਇਤ ਦਾ ਜਨਨ ਜੀ ਸਾਨੂੰ ਨਹੀਂ ਇਸ ਗੱਲ ਦਾ ਕੋਈ ਪਤਾ ਵੀ। ਕਿੰਨੇ ਸਮੇਂ ਤੋਂ ਬਾਅਦ ਹੈ? ਸਾਨੂੰ ਤੇ ਵਾਉਂਦਿਆਂ ਨੂੰ ਬਾਅਦ ਕਾਫੀ ਧਿਰ ਹੋ ਗਈ ਹੈ ਜੀ ਮੇਰੇ ਖਿਆਲ ਚਾਰ ਸਾਲ ਹੋ ਗਏ। ਜ਼ਿਆਦਾ ਹੀ ਹੋ ਗਿਆ। ਚਲੋ ਹਾਂਜੀ ਤੁਸੀਂ ਇਹਨੇ ਲੈ ਲਓ। ਪਰ ਇਹਦਾ ਤੇ ਮਤਲਬ ਜਿਹੜਾ ਉਹ ਸਿਖਿਆ ਉਹ ਭਾ ਗਿਆ ਤੇ ਉਹ ਜਾਣੇ ਸਰਪੰਚ ਜਾਣੇ ਜੀ ਜਿਨੇ ਸਾਡੇ ਕੋਲ ਪੈਸੇ ਲੈਣ। ਅਹੀਂ ਤੇ ਨਹੀਂ ਕੋਈ ਸਾਨੂੰ ਤਾਂ ਆਹ ਦਾ ਕੋਈ ਮੁਖਤਤ ਤੇ ਵਹੀ ਨਹੀਂ ਜੇਕਰ ਸਿੱਖਿਆ ਉਹ ਭਾਰ ਕਾਰਵਾਈ ਕਰਦਾ ਤੇ ਤੁਸੀਂ ਜ਼ਮੀਨ ਛੱਡਣ ਵਾਸਤੇ ਤਿਆਰ ਬਿਲਕੁਲ ਜੀ ਭਾਵੇਂ ਹੁਣੇ ਹੀ ਖਡਾਲਣ ਸਾਡੇ ਕੋਲ ਸਾਡੇ ਪੈਸੇ ਉਹਦੇ ਕੋਲ ਵਾਪਸ ਕਰਵਾਜਣ ਤੇ ਭਾਵੇਂ ਜ਼ਮੀਨ ਹੁਣੇ ਛੱਡਣ ਅਸੀਂ ਛੱਡਣ ਨੂੰ ਤਿਆਰ ਨਹੀਂ ਅਸੀਂ ਕਿਹੜਾ ਕਬਜ਼ਾ ਕੀਤਾ ਇਹ ਤੁਸੀਂ ਕੱਲੇ ਲਈਏ ਦੋ ਕਿੱਲੇ ਕੋ ਹੋਰ ਕਿਸੇ ਨਹੀਂ ਅਸੀਂ ਤਿੰਨਾਂ ਭਾਈਆਂ ਨੇ ਲਈਏ ਜੀ ਚਾਰ ਭਰਾਵਾਂ ਨੇ ਹਾਂ ਜੀ ਇੱਕ ਮਤਲਬ ਗੈਣੇ ਲਈ ਹੈ ਕਿ ਠੇਕੇ ਗੈਣੀ ਗੈਣੀ ਜੀ ਗੈਣੀ ਗੈੜੇ ਟੋਟਲ ਕਿੰਨੀ ਮਤਲਬ ਪੇਮੈਂਟ ਜਿਹੜੀ ਤੁਸੀਂ ਦਿੱਤੀ ਉਹਨੂੰ 520000 ਜੀ ਤੇ ਇਹਦਾ ਕੋਈ ਮਤਲਬ 4 ਲੱਖ ਤੇ ਬਾਦ ਸਾਡੇ ਕੋਲ ਆ ਉਹਨੇ ਅਖੇ ਮੈਂ ਪੰਜਾ ਖੋੜ ਕੇ ਆਂਦਾ ਹੀ ਮੈਂ ਹੋ ਗਿਆ ਤੇ ਅਸੀਂ ਇਤਨਾ ਚੁੱਪ ਕਰਕੇ ਉਹਦੇ ਨਾਲ ਵੀ ਪਿਆਰ ਸੀ ਅਸੀਂ ਫੜਾ ਦਿੱਤੀ ਸਾਡੇ ਪੰਜਾਬ ਸਿੱਖਿਆ ਵਿਕਾਸ ਬੋਰਡ ਦੀ 232/4107 ਕਨਾਲ ਥਾਂ ਜਿਹੜਾ ਜੀ ਉਹ ਪੰਜਾਬ ਸਿੱਖਿਆ ਵਿਕਾਸ ਬੋਰਡ ਦੇ ਨਾਂ ਤੇ ਹੈ ਜਿਹਦੇ ਤੇ ਨਜਾਇਜ਼ ਕਬਜ਼ਾ ਹੋਇਆ ਜੀ ਮੌਜੂਦਾ ਸਰਪੰਚ ਬਲਜਿੰਦਰ ਕੌਰ ਨੇ ਕੀਤਾ ਜੀ ਕੋਈ ਤਿੰਨ ਕਿੱਲੇਾਂ ਤੇ ਕੁਝ ਉਹ ਸਾਰੀ ਕੀਤੀ ਆ ਸ਼ੈੱਡ ਬਣਾਇਆ ਤੇ ਕੁਝ ਜਸਵਿੰਦਰ ਸਿੰਘ ਦੀ ਸ਼ਹਿ ਦੇ ਨਾਲ ਹੋਇਆ ਵੱਡੇ ਪਿੰਡ ਦੇ ਹਰਦੁਰਾ ਖੁਰਦੇ ਕਲਾਾਂ ਦੇ ਹਰਦੁਰਾ ਕਲਾਾਂ ਦੇ ਸਰਪੰਚ ਜਸਵਿੰਦਰ ਸਿੰਘ ਜੀ ਦੋਵਾਂ ਦੇ ਸ਼ਹਿ ਦੇ ਨਾਲ ਆ ਜੀ ਜੋ ਸਾਡੀ ਸ਼ਿਕਾਇਤ ਆ ਬਕਾਇਦਾ ਬੀਪੀਓ ਸਾਹਿਬ ਆਏ ਨੇ ਇਹ ਸਾਰੇ ਪੰਚਾਇਤ ਮੈਂਬਰ ਵੀ ਸਾਡੇ ਨਾਲ ਨੇ ਉਹਨਾਂ ਨੇ ਆਣ ਕੇ ਸਾਰਾ ਵੇਖਿਆ ਜਿਹੜਾ ਜੀ ਇਹ ਪੰਜਾਬ ਵਿਕਾਸ ਬੋਰਡ ਦਾ ਥਾਂ ਆ ਹਾਂਜੀ ਤੇ ਇਹ ਤੇ ਨਜਾਇਜ਼ ਕਬਜ਼ਾ ਹੋੰਡਿਆ ਜੀ ਹਾਂਜੀ ਕਿਉਂਕਿ ਪੰਚਾਇਤ ਤੇਰੀ ਮਾਲਕੀ ਨਹੀਂ ਜੀ ਕਿਉਂਕਿ ਇਹਦਾ ਮਾਲਕ ਆ ਪੰਜਾਬ ਵਿਕਾਸ ਬੋਰਡ ਆ ਪੰਜਾਬ ਵਿਕਾਸ ਪੰਜਾਬ ਸਿੱਖਿਆ ਵਿਕਾਸ ਬੋਰਡ ਜੀ ਜਮੀਨ ਦਾ ਜੀ ਇਹ ਜ਼ਮੀਨ ਆ ਹਲਦਰਵਾਲ ਕਲਾ ਦਾ ਹੀ ਪੰਚਾਇਤ ਦੀ ਜ਼ਮੀਨ ਜਿਹੜੀ ਹੁੰਦੀ ਆ ਉਹਦੇ ਸਰਪੰਚ ਦੇ ਵੱਸ ਹੁੰਦੀ ਆ ਸਾਰੇ ਜੁम्मेवार ਸਰਪੰਚ ਜਿਹੜਾ ਹਲਦਰਵਾਲ ਕਲਾ ਦਾ ਹੁੰਦਾ ਇਹ ਉਹਦੇ ਕੋਲ ਹੀ ਆ ਤੇ ਜਿੰਨੀ ਜ਼ਮੀਨ ਆ ਇਹ ਪਤਾ ਨਹੀਂ ਉਹ ਕਿਸ ਤਰੀਕੇ ਨਾਲ ਕੋਈ ਫਲੋਰ ਕਰਕੇ ਤੇ ਲਾਗੇ ਗਵਾਂਡੀਆਂ ਨੂੰ ਗਹਿਣੇ ਦਿੱਤੀ ਆ ਉਸਟਾਮ ਜਾ ਬਣਾਇਆ ਹੁੰਦਾ ਉਹ ਕਿਦਾਂ ਬਣਾਇਆ ਕਿਦਾਂ ਨਹੀਂ ਬਣਾਇਆ ਨਜਾਇਜ਼ ਕਬਜ਼ਾ ਨਹੀਂ ਅਸਲ 'ਚ ਜਿਹੜੀ ਜਿਹੜੀ ਜ਼ਮੀਨ ਜਿਹੜੀ ਇਹ ਕਿਹੜੇ ਵਿਭਾਗ ਦੀ ਹੈ ਜੀ ਉਹ ਅੱਗੇ ਦੱਸਿਆ ਗਿਆ ਸਾਰਾ ਕੁਝ ਉਹਨੂੰ ਛੱਡੋ ਸਿੱਖਿਆ ਵਿਕਾਸ ਸਿੱਖਿਆ ਬਾਗ ਨੂੰ ਜਾਂਦੀ ਆ ਸਿੱਖਿਆ ਵਿਕਾਸ ਬਾਗ ਸਿੱਖਿਆ ਬਾਗ ਸਾਡਾ ਕਾਲਪੋਰਡੀਆ ਤੇ ਅਖੀਰ ਤੇ ਆ ਗਈ ਸਰਪੰਚ ਕੋਲ ਸਰਪੰਚ ਤੇ ਜ਼ਿੰਮੇਵਾਰ ਹੀ ਨਹੀਂ ਐ ਇਸ ਜ਼ਮੀਨ ਦਾ ਉਹਨਾਂ ਨੇ ਨਜਾਇਜ਼ ਕਬਜ਼ਾ ਕਰਾ ਕੇ ਪੈਸੇ ਲਏ ਆ ਜ਼ਮੀਨਦਾਰਾਂ ਕੋਲ ਆ ਉਹਦੇ ਨਾਲ ਇਨਕੁਆਰੀ ਕਾਰਜਕਰਧ ਦੇ ਅਨੁਸਾਰ ਕਾਰਵਾਈ ਕੀਤੀ ਜਾਏ ਬਸ ਨੰਬਰ ਦਾ ਰਾਜਵਿੰਦਰ ਸਿੰਘ ਪਿੰਡ ਹਰਜ਼ਰਵਾਲ ਕਲਾ ਸਾਨੂੰ ਮੇਰੇਆ ਮੈਂਬਰ ਨੇ ਨਾਲ ਖੜੋਤੇ ਸਾਨੂੰ ਪਤਾ ਲੱਗਾ ਵੀ ਇੱਥੇ ਨਜਾਇਜ਼ ਕੁਝ ਅਸਾਰੀ ਹੋ ਰਹੀ ਆ ਉਹ ਬਲਜਿੰਦਰ ਕੌਰ ਸਰਪੰਚ ਜਿਹੜੀ ਇਹ ਛੋਟੇਰਵਾਲ ਖੁਰਦ ਦੀ ਕਰਾ ਰਹੀ ਹੈ ਇਧਰ ਵੱਡੇ ਪਿੰਡ ਵਾਲਾ ਸਰਪੰਚ ਜੀ ਸੁਵਿੰਦਰ ਸਿੰਘ ਜਿਹੜਾ ਇਹਨੇ ਗੈਰ ਕਾਨੂੰਨੀ ਪੰਚਾਇਤ ਦਾ ਇੱਕ ਕਾਗਜ਼ ਬਿਨਾਂ ਤਬਾਦਲੇ ਤੋਂ ਇੱਕ ਹੋਰ ਕਿਸਾਨ ਨੇ ਉਹਨਾਂ ਨੂੰ 4 ਲੱਖ ਰੁਪਏ ਲਿਖਤੀ ਲਿਆ 1 ਲੱਖ 20 ਹਜ਼ਾਰ ਰੁਪਏ ਜਿਹੜਾ ਉਹਨੂੰ ਕੋ ਦਸਤੀ ਲੈ ਕੇ ਤੇ ਉਹਨਾਂ ਨੂੰ ਕਣਕ ਦੀ ਫਸਲ ਬਚਾਈ ਜੋ ਸਾਨੂੰ ਹੁਣ ਪਤਾ ਲੱਗਾ ਤੇ ਇਹ ਸਾਰਾ ਕੰਮ ਜਿਹੜਾ ਇਹ ਸਰਪੰਚਾਂ ਦੀ ਸ਼ੈਤ ਹੀ ਹੋਇਆ ਉਹਨਾਂ ਗੈਰ ਕਾਨੂੰਨੀ ਕੀਤਾ ਵਾਈਕਾਰਾਂ ਕੋਲੋਂ ਪੈਸੇ ਲੈ ਲੈਨੇ ਇਹਨਾਂ ਦੋਸ਼ੀਆਂ ਤੇ ਕਾਰਵਾਈ ਕਰਕੇ ਇਹਨਾਂ ਨੂੰ ਆਪਣੇ ਮਹਿਕਮਿਆਂ ਤੋਂ ਬਰਖਾਸਤ ਕਰਾਇਆ ਜਾਵੇ ਕਿਉਂਕਿ ਪਹਿਲਾਂ ਵੀ ਬੋਲੀ ਕਰਾ ਕੇ ਇਸ ਬੰਦੇ ਨੇ ਸਾਡੇ ਪਿੰਡ ਵਿੱਚ ਪਹਿਲਾਂ ਹੀ ਅੱਗ ਲਾ ਦਿੱਤੀ 50 ਲੱਖ ਤੋਂ ਬੋਲੀ ਕਰਦਾ ਕਰਦਾ ਇਹ 2 ਕਰੋੜ ਤੇ ਗਿਆ ਸੀ ਅਸੀਂ ਚਾਹੁੰਦੇ ਹਾਂ ਕਿ ਮਾਣਯੋਗ ਪੰਚਾਇਤੀ ਡਾਇਰੈਕਟਰ ਕੋਲ ਜਾਏ ਕੇਸ ਤੇ ਇਹਨਾਂ ਦਾ ਸਾਰਾ ਜਿਹੜਾ ਮਾਮਲਾ ਸਾਹਮਣੇ ਆਵੇ ਨਹੀਂ ਇਸ ਬੰਦੇ ਵਿੱਚ ਕਿਸੇ ਤੋਂ ਸਰਕਾਰੀ ਅਧਿਕਾਰੀ ਨੂੰ ਮਤਲਬ ਕੀਤੀ ਅਸੀਂ ਡੀਸੀ ਸਾਹਿਬ ਤੋਂ ਡੀਸੀ ਸਾਹਿਬ ਕੋ ਵੀ ਗਏ ਐਸਡੀਐਮ ਸਾਹਿਬ ਕੋ ਵੀ ਗਏ ਮਾਲ ਵਿਭਾਗ ਕੋ ਵੀ ਗਏ ਸਾਨੂੰ ਪਤਾ ਲੱਗਾ ਵੀ ਇਹ ਪੰਜਾਬ ਸਿੱਖਿਆ ਵਿਕਾਸ ਬੋਰਡ ਦੇ ਨਾਂ ਜਮੀਨ ਆ ਅਸੀਂ ਤਾਂ ਸਮਝਦੇ ਹਾਂ ਵੀ ਇਹ ਪੰਚਾਇਤ ਦੀ ਜ਼ਮੀਨ ਆ ਪਰ ਜਦੋਂ ਸਾਨੂੰ ਪਤਾ ਲੱਗਾ ਵੀ ਇਹ ਪੰਜਾਬ ਸਿੱਖਿਆ ਵਿਕਾਸ ਬੋਰਡ ਦੀ ਆ ਫਿਰ ਅਸੀਂ ਪੰਜਾਬ ਸਿੱਖਿਆ ਵਿਕਾਸ ਬੋਰਡ ਦੇ ਅਧਿਕਾਰੀਆਂ ਨਾਲ رابطہ ਕੀਤਾ ਉਹਨਾਂ ਦਾ ਧੰਨਵਾਦ ਆ ਵੀ ਉਹ ਅੱਜ ਆਏ ਨੇ ਉਹਨਾਂ ਨੇ ਕਿਹਾ ਅਸੀਂ ਲੜਿੰਦੀ ਕਾਰਵਾਈ ਇਸ ਰਿਪੋਰਟ ਜਿਹੜੀ ਆ ਅਗਲੇਰੀ ਕਾਰਵਾਈ ਲਈ ਮਾਰ ਮਹਿਕਮੇ ਨੂੰ ਦਿਆਂਗੇ ਮਾਰ ਮਹਿਕਮਾ ਨਿਸ਼ਾਨਦੇਹੀ ਕਰਕੇ ਵੇਖੇ ਕਿ ਇਹ ਸਾਰਾ ਮਾਮਲਾ ਕੀ ਆ ਕਿੰਨੇ ਕਬਜ਼ਾ ਕਰਾਇਆ ਵਾ ਕਿੰਨਾਂ ਨੇ ਪੈਸੇ ਲਏ ਆ ਕਣ ਕੇ ਕਿੰਨੇ ਬੀਜੀ ਆ ਇਹ ਸਾਰਾ ਸ਼ੈੱਡ ਕੌਣ ਬਣਾਉਂਦਿਆ ਇਹ ਸਾਰਾ ਕੁਝ ਜਿਹੜਾ ਵਾ ਮਾਨਵ ਭਾਗ ਦੇ ਕੋਲ ਚ ਰਹਿ ਜਾਊਗਾ ਹਰਮਨ ਸਿੰਘ ਹੈ ਜੀ ਸਾਰੇ ਪਿੰਡ ਵਾਸੀਆਂ ਉੱਲੋਂ ਇਲਜ਼ਾਮ ਲਾਇਆ ਜਾ ਰਿਹਾ ਵੀ ਤੁਹਾਡੇ ਵੱਲ ਕੋਈ ਨਾਜਾਇਜ਼ ਕਬਜ਼ੇ ਕੀਤੇ ਗਏ ਜ਼ਮੀਨ ਤੇ ਜਿਹੜੀ ਸਕੂਲ ਦੇ ਨਾਂ ਲੱਗਦੀ ਦੇਖੋ ਆ ਪਿੰਡ ਵਾਸੀਆਂ ਵੱਲੋਂ ਕੋਈ ਇਲਜ਼ਾਮ ਨਹੀਂਗਾ ਨਾ ਹੀ ਕੋਈ ਇਸਤੇ ਨਾਜਾਇਜ਼ ਕਬਜ਼ਾ ਵਾ ਇੱਕ ਬੰਦਾ ਸਰਪੰਚੀ ਹਰ ਚੁੱਕਾ ਵਾ ਉਹਦੇ ਕਾਰਨ ਉਹ ਆਪਣੀ ਛੇੜ ਕੱਢਣ ਲਈ ਝੂਠੇ ਸੱਚੇ ਇਲਜ਼ਾਮ ਲਾ ਰਿਹਾ ਵਾ ਔਰ ਕੋਈ ਇਹੋ ਜੀ ਗੱਲ ਉਹਨਾਂ ਪਿੰਡ ਦੀ ਜਿਹੜੀ ਸਰਪੰਚਾ ਬਲਜਿੰਦਰ ਕੌਰ ਉਹਨਾਂ ਤੇ ਇਲਜ਼ਾਮ ਲਾਇਆ ਗਿਆ ਤੁਸੀਂ ਉਹਨਾਂ ਦਾ ਕੀ ਲੱਗਦਾ ਮੈਂ ਉਹਨਾਂ ਦਾ ਭਤੀਜਾ ਜੀ ਅਨਪਨਾ ਕੋਈ ਨਹੀਂ ਜਾਇਜ਼ ਕਬਜ਼ਾ ਨਹੀਂ ਕੀਤਾ ਕੁਝ ਨਹੀਂ ਹੈਗਾ ਜੇ ਕਿਸੇ ਭੈਣ ਭਰਾ ਨੇ ਕੋਈ ਕੀਤਾ ਵੀ ਆ ਜੇ ਕਿਸੇ ਦਾ ਕੋਈ ਲੱਗੀ ਆ ਤੂੜੀ ਆ ਚਾਹੇ ਉਹ ਜੇ ਕਿ ਸਿੱਖਿਆ ਬੋਰਡ ਦੀ ਹੈ ਜਗਾ ਵਾ ਪੰਜਾਬ ਕਾ ਸਿੱਖਿਆ ਬੋਰਡ ਦਾ ਕੋਈ ਪ੍ਰੋਜੈਕਟ ਆਉਂਦਾ ਤੈਨੂੰ ਤੁਰੰਤ ਖਾਲੀ ਕਰਾ ਦਿੱਤਾ ਜਾਊਗਾ ਬਲਜਿੰਦਰ ਕੌਰ ਸਰਪੰਚ ਸਾਡੀ ਪੰਚਾਇਤ ਸਾਰੀ ਅਸੀਂ ਉਸੇ ਵੇਲੇ ਐਕਸ਼ਨ ਕਰਾ ਕੇ ਕੋਈ ਪ੍ਰੋਜੈਕਟ ਆਉਣ ਤੇ ਉਸੇ ਵੇਲੇ ਹੀ ਜਗਾ ਖਾਲੀ ਕਰਾਵਾਂਗੇ ਜੋ ਵੀ ਇੱਥੇ ਖਰਚਾ ਲੱਗਦਾ ਸੀ ਉਹ ਵੀ ਲਾਉਣ ਨੂੰ ਨਾਲ ਤਿਆਰ ਹਾਂਜੀ ਸਰਪੰਚ ਸਾਹਿਬ ਪਿੰਡ ਵਾਸੀਆਂ ਨੂੰ ਤੁਹਾਡੇ ਤੇ ਇਲਜ਼ਾਮ ਲਾਈ ਆ ਰਹੇ ਆ ਕਿ ਕੋ ਸਿੱਖਿਆ ਵਿਕਾਸ ਮੋਰਦੀ ਜ਼ਮੀਨ ਤੁਹਾਡੇ ਵੱਲੋਂ ਕਿਸੇ ਨੂੰ ਵੰਡ ਦਿੱਤੀ ਇਹ ਕੀ ਮਾਮਲਾ ਪੂਰਾ ਮੈਂ ਤਾਂ ਸਭ ਨੂੰ ਕਹਾਂ ਦੇਣ ਵਾਲੀ ਜ਼ਮੀਨ ਦੇ ਸਕਦਾ ਮੈਂ ਤੈਨੂੰ ਦੱਸ ਦੱਸ ਕਿ ਆ ਬਾਦ ਪੰਚਾਇਤੀ ਮੈਂ ਕੌਣ ਦੇਣ ਵਾਲਾ ਜੀ ਮੈਂ ਪਿੰਡ ਮੇਰਾ ਥਾਂ ਯਾਰਾਂ ਕੋਈ ਮਰਲੇ ਪਿੰਡੋਂ ਜਾ ਕੇ ਪੁੱਛ ਲੋ ਇਲਜ਼ਾਮ ਤਾਂ ਸਭ ਜਿਹੜੇ ਹਾਰੇ ਆ ਵੋਟਾਂ ਪਈਆਂ ਲੀਆਂ ਵੋਟਾਂ ਤੇ ਹਾਰ ਗਏ ਨੇ ਤੋ ਐਵੇਂ ਕੋਈ ਨਾ ਕੋਈ ਨਵਾਂ 4 ਮਹੀਨੇ ਗੱਤਰ ਪਰਿਮਰਨ ਹੋਇਆ ਤਾਂ ਨਾ ਮੈਂ ਤਾਂ ਨਵਾਂ ਜਾਮ ਲੰਦਿਆ ਉਹਨਾਂ ਨੇ ਸਾਰੇ ਇੱਕ ਰਿਟਰਨ ਦੇ ਵਿੱਚ ਇੱਕ ਐਫੀ ਰਿਵਿਊ ਦਿੱਤਾ ਤਾਂ ਉਹਦੇ ਉਹਦੇ ਚ ਤੁਹਾਡੇ ਕੋਲ ਪਰ ਮੈਂ ਲਿਖਿਆ ਕਿ ਦਿੱਤੇ ਮੈਂ ਪੈਸੇ ਲਏ 5 ਲੱਖ ਮੈਂ ਕਰੋੜ ਰੁਪਏ ਦੀ ਬਰੀ ਜਗ੍ਹਾ ਮੈਂ 5 ਲੱਖ ਮੈਂ ਤੁਹਾਨੂੰ ਸੋਰੇ ਦੇ ਦੇਣਾ ਮੈਂ ਤਾਂ ਸਿੱਖਿਆ ਵਿਭਾਗ ਵਾਲਿਆਂ ਨੂੰ ਕਿਹਾ ਵੀ ਤੁਸੀਂ ਪ੍ਰੋਜੈਕਟ ਲਿਆਓ ਮੈਂ ਸੋਰੇਆਂ ਨਾਲ 5 ਲੱਖ ਰੁਪਏ ਦੇ ਦਵਾਂ ਮੈਂ ਤਾਂ ਦਿੱਤਾ ਹੀ ਨਹੀਂਗਾ ਗੁਰਚਰਨ ਸਿੰਘ ਸਰਪੰਚੀ ਮੱਲੀ ਉਹਨੇ ਥਾਂ ਦਿੱਤਾ ਜੀ ਮੈਂ ਤਾਂ ਦਿੱਤਾ ਹੀ ਨਹੀਂ ਕਿ ਮੈਂ ਕੌਣ ਦੇਣ ਵਾਲਾ ਠੀਕ ਹੈ ਮਾਰਾ ਹੀ ਨਹੀਂ ਸਕਦੇ ਗੋਣ ਵਾਸਤੇ ਆਪਣੇ ਆਪ ਨਹੀਂ ਲਿਖ ਕੇ ਦਿੱਤੀ ਪਹਿਲੀ ਉਹਨਾਂ ਨੂੰ ਵਾਣ ਲਈ ਦਿੱਤੀ ਹੈ ਪ੍ਰੋ तो दे दोस्त लाए है वो तो जा रहे मेरे पिंड जी एक बंदे राजा एक बंदे नाग हीपची दुनिया छह महीने कद नी जी इंद्र गल बैठे काम करता तक पाउ नी देख देते ਕੀ ਇੱਕ ਮੂਲੀ ਜੇ ਕੰਮ ਨਹੀਂ ਆ ਨਾ ਮਤਾ ਪਵਾ ਕੇ ਪਿੰਡ ਦੇ ਵਿੱਚ ਵੀ ਕੰਮ ਸ਼ੁਰੂ ਕਰਾਈਏ ਮੈਂ ਇੱਥੋਂ ਤੱਕ ਕਿਹਾ ਇਹਨਾਂ ਨੂੰ ਵੀ ਤੁਸੀਂ ਭਾਈ ਅੱਗੇ ਲੱਗ ਜਾਓ ਹਰੇ ਦੂਰ ਗਾ ਤੁਸੀਂ ਲਾਲ ਆ ਜਾ ਮੇਬਰਾਂ ਦੇ ਤੇ ਮੈਂ ਤੁਹਾਡੇ ਮਗਰ ਫੈਨ ਕਰਾਈ ਜਾਓ ਮੇਰੇ ਕੋਲ ਕੰਮ ਕਰੀਗੇ ਇੱਚ ਕੀ ਮੜਾ ਕਰਤਾ ਜੀ ਉਹ ਆਂਦੇ ਵੀ ਐਂ ਤੇ ਸਸਪੈਂਡ ਕਰਕੇ ਛੱਡਨਾ ਮੈਂ ਜਿੰਨੇ ਮੈਨੂੰ ਬਣਾਇਆ ਗ੍ਰਾਮ ਦਾ ਨੇ ਉਹ ਸਸਪੈਂਡ ਨਹੀਂ ਹਮਾਰ ਜਾਓਗੇ ਤੁਮ ਨਹੀਂ ਨਾ ਮੈਂ ਉਹ ਕੋਈ ਗੱਲ ਤੇ ਲਾਓ ਮੇਰੇ ਤੇ ਇਲਜ਼ਾਮ ਤੇ ਲਾਓ ਪਿੰਡ ਵਾਲੇ ਲਾਉਣ ਮੇਰੇ ਤੇ ਮੈਂ ਕਹਿੰਦਾ ਚਾਚਾ ਆਪਦੀ ਜਲ ਜਾਲ ਨਾਉਂਦੇ ਜੀ ਕਹਿੰਦਾ ਸਰਪੰਚੀ ਤੇ ਰਜੇਸ਼ ਨੂੰ ਲੈ ਕੇ ਜਿਹੜੀ ਤਾਂ ਜੋ ਕੁਝ ਹੋ ਰਿਹਾ ਜੀ ਪਿੰਡ ਮੇਰੇ ਕੋਲ ਪੁੱਛ ਕੇ ਜਾ ਕੇ ਪਿੰਡ ਵਾਲੇ ਕਿਸੇ ਨੂੰ ਕੋਈ ਬਤਲ ਦਾਂਦੇ ਗਏ ਮੈਂ ਜਿਉਂ ਕਹੋਗੇ ਸੱਜਾ ਕੋ ਉਤਮੀਤੇ ਆਜੀ ਅੱਜ ਸਖਿਆ ਪਾ ਗਰੀ ਰਹੀ ਹੈ ਮਨ ਜਬ ਬਾਰਾ 30 ਹਜ਼ਾਰ ਜਗ੍ਹਾ ਬਣ ਕੇ ਬੈਠੇ ਹਜੇ ਨਾ ਇਹਨੂੰ ਕਿਤੇ ਠੇਕੇ ਦੇ ਸਕਦੇ ਆ ਨਾ ਕਿਸੇ ਨੂੰ ਕੋਸਤਾ ਦੇ ਸਕਦੇ ਆ ਉਹ ਅੱਜ ਦੀ ਵਾਉਂਦੇ ਉਹ ਚੱਦ ਦੀ ਪ੍ਰਾਣੀ ਹੁੰਦੇ ਕਈ ਤਾਂ ਘਿਆਨੋਂ ਬਿੱਲੀ ਆਉਂਦੀ ਪਰ ਪ੍ਰੋਜੈਕਟ ਲਈ ਸਾਰੇ ਖਾਲੀ ਕਰਾ ਦਿੰਦੇ ਤਬਾਦਲਾ ਹੋਇਆ ਇਹ ਹਜੇ ਤਬਾਦਲਾ ਹੋਇਆ ਨਹੀਂ ਤਬਾਦਲੇ ਕਾ ਆਈ ਬਦਲ ਗਏ ਸਰਦਾਰ ਇਤਬਾਦਲ ਹੋਇਆ ਨੀ ਨਾਲੇ ਮੈਂ ਦੇਣਾ ਜੀ ਮੇਰੀ ਕਰੋੜ ਰੁਪਏ ਦੀ ਜਗ੍ਹਾ ਮੈਂ ਦੇਣਾ ਦੂ ਕਲਾ ਪੀਸੀ ਮੈਂ ਅੱਜ ਆਜ ਪਾਣੀ ਬਾਰ ਕਰ ਰਿਹਾ ਪਿੰਡ ਬਾਰੀਂ ਬੱਦਦਾ ਜਾਂਦਾ ਇਹ 6 ਮੈਂਬਰ ਲੈ ਕੇ ਦੇ ਦਨ ਸੋ ਸਿਹਰੇ ਕੰਗੋ ਡਾ ਦੇਣਾ 6 ਮੈਂਬਰ ਲੈ ਕੇ ਦੇ ਦਨ ਵੀ ਪਾਣੀ ਬੰਦ ਕਰ ਦੇ ਉਹ ਪਾਈ ਸਿੱਖਿਆ ਭਗਦੇ ਇਥੇ ਕੀ ਹੁੰਦਾ ਜੀ ਪਈ ਆ ਵੇਖੋ 14 15 ਕਿਲੋ ਵੇਖੋ ਮਾਰੋ ਕੈਮਰਾ ਇਦਨ ਇਹ ਕੰਮ ਪਰ ਜਾਗਦੇ ਲਿਆਉਣ ਪਈ ਆਪਾਂ ਉਸੇ ਵਾਲੇ ਛੱਡਾਂਗੇ ਆਪ ਛਲਾ ਕੇ ਦਾਂਗੇ ਅਸੀਂ ਸਰਪੰਚਿਆਂ ਦੀ ਅਸੀਂ ਭਾਗਦਾਂਗੇ ਆਵਾਵਾਂਗੇ ਤੁਸੀਂ ਦਾ ਦੋ ਸਾਡੀ ਗਲਤੀ ਚ ਤਾਂ ਦਾ ਦੋ ਸਿਰਫ ਤੇ ਸਿਰਫ ਸਰਪ ਇੱਲਾ ਤੋਂ ਚ ਵੱਡਾ ਜਿਹੜਾ ਨਿਕਲ ਗਿਆ ਰੱਬੀ ਘਰ ਤਾਂ ਗੁਲਾਮ ਦਾ ਦੇ ਤੁਹਾਨੂੰ ਮੈਨੂੰ ਜਿੰਦਾ ਕਰਕੇ ਦਾਣੇ ਆ ਦੇ ਦੇ ਹੱਥ ਜੋੜਦਾ ਬੁਲਾਉਣਾ ਤੇ ਬੋਲਦੀ ਹੁਣੀ ਹੱਥ ਜੋੜਦਾ ਨਗਰੀ ਮੈਂ ਬੁਲਾਉਣਾ ਜਿਹੜੇ ਕੰਮ ਆਪ ਕੀਤੇ ਆ ਗੁੰਡਾ ਗਰਦੀਦ ਕੀਤੀ ਸਭ ਕੁਝ ਨਾ ਕੀਤਾ ਵੀ ਇਲੈਕਸ਼ਨ ਚ ਤੋਲ ਜਾਂ ਮਰਤੇ ਲਾਉਂਦੇ ਜੇ ਮੇਰੇ ਪਿੰਡ ਨੂੰ ਪੁੱਛੋ ਨਾ ਗੁੰਡਾ ਕਦੀ ਕਬੂੜਾ ਮੈਂ ਕਬਜ਼ੇ ਕਰਨਾ ਮੇਰੀ ਬੜੀ ਲੋਕਾਂ ਨੇ ਆਪਣੀ ਜਾਂਦੇ ਕਬਜ਼ੇ ਕੀਤੇ ਆ ਤੇ ਉਥੇ 1.5 ਲੱਖ ਨੂੰ 2 ਲੱਖ ਨੂੰ ਮਰਲਾ ਆਪਣੀ ਜਗਾ ਕਿਸੇ ਪਿੰਡ ਚ ਪਾਣੀ ਭੰਨਦਾ ਛੱਪੜ ਵੋਲੇ ਲਈ ਇਹਨਾਂ ਕੋ ਲਈ ਦੇ ਉਹਨਾਂ ਲੋਕਾਂ ਜਿਹੜੇ ਕੁਝ ਫਰੰਟ ਤੋਂ ਦੇਲੇ ਵੇਚੇ ਆ ਯਾਰਿਆ ਲੱਖ ਰੁਪਏ ਕੋਈ ਨਹੀਂ ਵੇਚਿਆ ਜੀ ਦੋ ਅੰਬਰ ਨੇ ਵੇਚੇ ਮੈਂ ਵੇਚ ਨਾਲ ਕਿ ਵਿਆਜ ਕਿੱਥੋਂ ਭਾਵਾਂ ਭਰਾ ਜੀ ਮੈਂ ਕਰੋੜ ਰੁਪਏ ਜਾਂ ਬੈਂਕ ਜਨ ਲਿੰਤਾ ਬਣਾ ਕੇ ਲਿਆ ਆ 1 ਲੱਖ ਤੋਂ ਪਲੱਸ ਨਹੀਂ ਮੇਰਾ ਨੁਕਸਾਨ ਹੋਉਂਦਿਆ ਪਾਣੀ ਪੈਣ ਚ ਨਹੀਂ ਤੇ ਇਹ ਇਨੀ ਪੁੱਛੋ ਵੀ ਹੋ ਜਾਂਦਾ ਕਿ ਨਹੀਂ ਲੱਖ ਤੋਂ ਪਲੱਸ ਤੇ 15 ਸਾਲ ਦਾ ਹਿਸਾਬ ਕਰਕੇ ਵੀ ਇਹਨੂੰ ਰੱਬ ਨੇ ਐਵੇਂ ਸੁੱਖਮੰਤੀ ਨਹੀਂ ਦਿੱਤੀ ਬੜੇ ਕੁਛ ਰੱਬ ਨੇ ਕਰਾਇਆ ਮੈਨੂੰ ਕਦੇ ਦਿੱਤੀ ਤੇ ਇਹ ਕੰਮ ਕਰਨਾ ਗਾਂ ਦੇ ਲੈਣੀ ਸੁੱਖਮੰਤੀ ਤੇ ਕੰਮ ਕਰਨ ਇਲਜ਼ਾਮ ਲਾ ਕੱਖ ਨਹੀਂ ਆਉਣਾ ना हो याद ना होना बह गए करा तो महीने चो कर देंगे जेरा सोचा सब कुछ होगा तो लाइट पानी जो जो हुगा, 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 हुगा। भी जाऊगा जो तो कह होगा होगा कब्रस्थान भी बनूगा यह वादा नहीं आई गल नहीं आई गल ਕਰਲੇ ਮਾਰਨੇ 4 ਮਹੀਨੇ ਹੋ ਗਏ ਪੱਕੇ ਹਿੱਸੇ ਦੀ ਪਈ ਹੈ ਇਸ ਗਰੀਬ ਜਿਹੇ ਨਵੇਂ ਤੁਨਾ ਆ ਹੁਣ ਪਰ ਆ ਨਵੇਂ ਚੌਕ ਤੇ ਕਿਲੇ ਆ ਜੀ ਕਿ ਰੋੜ ਪੀ ਦੀ ਜਗਾ ਤੇ ਪੰਜ ਲੱਖ ਜੇ ਹੈਗੇ ਮੈਂ ਹੁਣੇ ਦੇ ਦਿੰਦਾ ਜੀ ਮੈਂ ਕੌਣ ਵੀ ਕਿਸੇ ਨੂੰ ਦੇਣ ਵਾਲਾ ਇਹ ਗੁਰਚਾਨ ਸਿੰਘ 25 ਗੁਰਚਾਨ ਸਿੰਘ ਮੱਲੀ ਨੂੰ ਬਾਅਦ ਪੁੱਛੋ ਉਹਨੇ ਦੇ ਦੀ ਮੈਂ ਬੀਪੀ ਹਾਂ ਆਪਣਾ ਵਾਧੂ ਚਾਰਜ ਨੂੰ ਮਿਲੇਦਾ ਤੁਹਾਡੇ ਰੋਗ ਬਣਾਉਣ 100 ਤੇ ਇਹ ਸ਼ਿਕਾਇਤ ਆਈ ਸੀ ਡੀ ਸੀ ਸਾਹਿਬ ਨੂੰ ਮਾਰਕ ਹੋ ਕੇ ਸਿੱਖਿਆ ਵਿਭਾਗ ਦੀ ਸਿੱਖਿਆ ਵਿਭਾਗ ਪੰਜਾਬ ਜੋਬ ਸਿੱਖਿਆ ਵਿਭਾਗ ਵਿਕਾਸ ਬੋਰਡ ਦੀ ਥਾਂ ਆ ਦੇ ਚ ਨਜਾਇਜ਼ ਕਬਜ਼ੇ ਕਰਨ ਬਾਰੇ ਇਹ ਬਸਨ ਸਿੰਘ ਹੋਣਾ ਤੇ ਕੁਲਦੀਪ ਸਿੰਘ ਹੋਣਾ ਵੱਲੋਂ ਆਈ ਸੀ ਸ਼ਿਕਾਇਤ ਇਹ ਦੋਵੇਂ ਸਾਨੂੰ ਮਾਰਕ ਹੋਈਆਂ ਜੀਮ ਸਾਹਿਬ ਨੂੰ ਡਿਰ ਬਬਨਾਣਕ ਉਹਨਾਂ ਨੇ ਅੱਗੇ ਸਿੱਖਿਆ ਵਿਭਾਗ ਕਮੇਟੀ ਨੂੰ ਭੇਜੀ ਡੀਸੀ ਆਪਣਾ ਸਾਡੇ ਮਾਨਯੋਗ ਆਪਣਾ ਜਿਲ੍ਹਾ ਸਿੱਖਿਆ ਅਫਸਰ ਅਧਿਕਾਰੀ ਜੀ ਉਹ ਲੋਨ ਸਾਨੂੰ ਮਾਰਕ ਹੋਈ 22 ਤਰੀਕ ਨੂੰ ਤੇ ਇਸ ਲਈ ਅੱਜ ਆਏ ਆ ਇਸ ਲਈ ਕਪਟਿਸ਼ ਕਰਨ ਵਾਸਤੇ ਇਹ ਹੈਗਾ ਮਾਲ ਵਿਭਾਗ ਦਾ ਕੰਮ ਵੀ ਸਰ ਕਿੰਨਾ ਰਕਮ ਜੀ ਪੂਰਾ ਜੀ ਹਾਂਜੀ ਕਿੰਨਾ ਰਕਬਾ ਪੂਰਾ ਏ 107 ਕਨਾਲ ਇਹ 107 ਕਨਾਲ ਦਾ 107 ਕਨਾਲ ਦਾ 10 ਮਰਲੇ 107 ਕਨਾਲ 10 ਮਰਲੇ ਹਾਂ ਮਰੱਬਾ ਤੇ ਖਸਰਾ ਨੰਬਰ ਹੈਗਾ 232 ਬੜਾ 4 ਇਹ ਜੋ ਐਪਲੀਕੇਸ਼ਨ ਲਿਖੇ ਦਾ ਇਹ ਮਾਲ ਵਿਭਾਗ ਨੂੰ ਦੇਖਣਾ ਜੀ ਕਾਰਵਾਈ ਕਰਨਗੇ ਜੋ ਵੀ ਹੋਏਗੀ ਬਸ ਸਰ ਤੁਸੀਂ ਮੌਕਾ ਦੇਖਿਆ ਮੌਕੇ ਤੇ ਇਸ ਵੇਲੇ ਜਿਹੜੇ ਮਤਲਬ ਫਸਲ ਬੀਜੀ ਆ ਜਗਾ ਤੁਹਾਡੀ ਕੋਈ ਦੂਜਾ ਬੰਦਾ ਕਿਵੇਂ ਜਿਹੜਾ ਮਤਲਬ ਇਹ ਤਾਂ ਦੱਸਣਗੇ ਜਗਾ ਗੇਦੀ ਆ ਇਹ ਤਾਂ ਮਾਲ ਵਿਭਾਗ ਦੱਸਣਗੇ ਸਾਨੂੰ ਨਹੀਂ ਪਤਾ ਕਿ ਸਾਡੀ ਕਿਹੜਾ ਵਾਹ ਗੇਦੀ ਆ ਹਾਂਜੀ ਉਹ ਡਿਸਾਬ ਇਹਦੇ ਚੇਅਰਮੈਨ ਡਿਸਾਬ ਹੁੰਦੇ ਆ ਸਰ ਜਿਹੜੀ ਜਮਾ ਬੰਦੇ ਉਹਦੇ ਵਿੱਚ ਤੁਹਾਡੇ ਉਹ ਭਾਗ ਦਾ ਜਿਹੜਾ ਨਾਮ ਬੋਲ ਰਹੇ ਬਟੜੇ ਵਿਭਾਗ ਦਾ ਨਾਮ ਜਿਹੜੀ ਜਮੀਨ ਹੈ ਹਾਂ ਪੰਜਾਬ ਸਿੱਖਿਆ ਵਿਭਾਗ ਬੋਰਡ ਹਾਂ ਬੋਰਡ ਵੱਲੋਂ ਬੋਲਦਾ ਪਿਆ ਤੇ ਇਹਦਾ ਵਿਕਾਸ ਬੋਰਡ ਜਿਹੜਾ ਬਣਾਇਆ ਦਾ ਉਹ ਚੇਅਰਮੈਨ ਦੀ ਚੋਹਵਾ ਉਹ ਦੇਖਣਗੇ ਕਿ ਕਿੰਨਾਂ ਨੂੰ ਅਲਾਟ ਹੋਈ ਸਾਡਾ ਪ੍ਰਾਇਮਰੀ ਨਾਲ ਸੰਬੰਧ ਦਾ ਮੇਨ ਜੀ ਜੀ ਮੇਨ ਸਾਡਾ ਪ੍ਰਾਇਮਰੀ ਨਾਲ ਸੰਬੰਧ ਦਾ ਪ੍ਰਾਇਮਰੀ ਸਕੂਲ ਵੱਲੋਂ ਕੋਈ ਕਿਸੇ ਨੇ ਕੰਪਲੇਨਟ ਨਹੀਂ ਆਈ ਕਦੀ ਵੀ ਨਹੀਂ ਆਈ ਪਹਿਲੇ ਉਹ ਨਹੀਂ ਕੀਤੀ ਉਹਨਾਂ ਨੇ ਸਕੂਲ ਅਲੱਗ ਅੱਡ ਜਗ੍ਹਾ ਤੇ ਸਕੂਲ ਦੇ ਤਿੰਨ ਪੰਜਾਂ ਤਾਂ ਲੱਗਦੀਆਂ ਤਿੰਨ ਤਿੰਨ ਲੱਗਦੀਆਂ ਐ ਇਹਨਾਂ ਦਾ ਬਦਬਕ ਤੇ ਉਸ ਜੋ ਹੋਈ ਕਾਰਵਾਈ ਹੋਈਗੀ ਉਹ ਅਸੀਂ ਭੇਜ ਦਾਂਗੇ ਕਿ ਅਸੀਂ ਗਿਆ ਇੰਚ ਮੌਕੇ ਤੇ ਦੇਖਿਆ ਵਾ ਕਿ ਫਸਲ ਬੀਜੀ ਦੀ ਐ ਤੇ ਛੱਡੀ ਭਣੀ ਦੀ ਐ ਛੱਡੀ ਛੁੱਡੀ ਪਾਈ ਦੀ ਐ ਉਹ ਸਰਕਾਰੀ ਜ਼ਮੀਨ ਤੇ ਜੋ ਵੀ ਦੇਖਣਗੇ ਕਿਹਦੀ ਜ਼ਮੀਨ ਆ ਤੇ ਉਹਨਾਂ ਨੇ ਜੋ ਫੈਸਲਾ ਕੀਤਾ ਨਹੀਂ ਉਹਨਾਂ ਨੇ ਉਹਨਾਂ ਨੇ ਕਹਿਤਾ ਕਿ ਆਹੀ ਪੈਸੇ ਦੇ ਦੇ ਉਹਨਾਂ ਨੇ ਆਪਣਾ ਸਰਦਾਰ ਸਾਹਿਬ ਨੇ ਕਿਹਾ ਕਿ ਆਹੀ ਫਸਲ ਬੀਜੀ ਆ 4 ਲੱਖ 20 ਹਜ਼ਾਰ ਰੁਪਈਆ 420 520 52000 ਰੁਪਇਆ 52000 ਰੁਪਇਆ ਇਹਨੇ ਕਹਿੰਦਾ ਦਿੱਤਾ ਸੀ ਗਿਆਨੇ ਭਾਈ ਦੀ 6 ਸਾਲ ਨੂੰ